ਨਾਬਾਲਗ ਬੱਚਿਆਂ ਤੇ ਹੁਣ ਸਖਤ ਹੋਵੇਗਾ ਪ੍ਰਸ਼ਾਸਨ। ਮੋਟਰ ਵਹੀਕਲ ਐਕਟ ਵਿੱਚ 25,000 ਜੁਰਮਾਨਾ ਤੇ 3 ਸਾਲ ਦੀ ਸਜ਼ਾ ਨਿਰਧਾਰਿਤ ਕੀਤੀ ਗਈ ਹੈ। ਨਾਬਾਲਗ ਬੱਚਿਆਂ ਤੇ ਹੁਣ ਸਖਤ ਹੋਵੇਗਾ ਪ੍ਰਸ਼ਾਸਨ। ਦਰਅਸਲ ਅੱਜ ਯਾਨੀ ਕਿ 1 ਅਗਸਤ ਤੋਂ ਮੋਟਰ ਵਹੀਕਲ ਐਕਟ ਲਾਗੂ ਹੋ ਗਿਆ ਹੈ ਤੇ ਇਹ ਐਕਟ ਨਾਬਾਲਗ ਬੱਚਿਆਂ ਦੇ ਲਈ ਬਣਾਇਆ ਗਿਆ ਹੈ, ਕਿਉਂਕਿ ਦਿਨੋਂ ਦਿਨ ਸੜਕੀ ਹਾਦਸਿਆਂ ਦੇ ਵਿੱਚ ਨਾਬਾਲਗ ਬੱਚੇ ਮੌਤ ਦੇ ਮੂੰਹ ਵਿੱਚ ਜਾ ਰਹੇ ਹਨ। ਤਾਂ ਮੋਟਰ ਵਹੀਕਲ ਐਕਟ ਵਿੱਚ 25,000 ਜੁਰਮਾਨਾ ਤੇ 3 ਸਾਲ ਦੀ ਸਜ਼ਾ ਨਿਰਧਾਰਿਤ ਕੀਤੀ ਗਈ ਹੈ। ਜੇਕਰ ਮੋਟਰ ਵਹੀਕਲ ਐਕਟ ਸੰਬੰਧੀ Nabha ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ Nabha ਸ਼ਹਿਰ ਦੇ ਸਰਕਾਰੀ School ਦੇ ਨਾਬਾਲਗ ਵਿਦਿਆਰਥੀ ਪਹਿਲਾਂ ਦੀ ਤਰ੍ਹਾਂ ਅੱਜ ਵੀ ਮੋਟਰਸਾਈਕਲਾਂ ਤੇ ਸਵਾਰ ਹੋ ਕੇ School ਦੇ ਵਿੱਚ ਪਹੁੰਚੇ ਅਤੇ ਜਦੋਂ ਵਿਦਿਆਰਥੀਆਂ ਨੂੰ ਨਵੇਂ ਐਕਟ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਬੱਸ ਪਿੰਡਾਂ ਵਿੱਚ ਨਹੀਂ ਰੁਕਦੀ, ਜਿਸ ਕਰਕੇ ਸਾਨੂੰ ਮਜਬੂਰੀ ਕਾਰਨ ਮੋਟਰਸਾਈਕਲਾਂ ਤੇ ਆਉਣਾ ਪੈਂਦਾ ਹੈ। ਇਸ ਮੌਕੇ ਤੇ ਸਰਕਾਰੀ School ਦੀ ਵਾਈਸ ਪ੍ਰਿੰਸੀਪਲ ਗੁਰਮੀਤ ਕੌਰ ਰੰਧਾਵਾ ਨੇ ਕਿਹਾ ਕਿ ਅਸੀਂ ਨਵੇਂ ਮੋਟਰ ਵਹੀਕਲ ਐਕਟ ਬਾਰੇ ਬੱਚਿਆਂ ਨੂੰ ਜਾਗਰੂਕ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਬੱਚਿਆਂ ਦੀ ਵੀ ਕਿਤੇ ਨਾ ਕਿਤੇ ਮਜਬੂਰੀ ਹੈ, ਪਰ ਜੋ ਇਹ ਸਰਕਾਰ ਵੱਲੋਂ ਐਕਟ ਲਾਗੂ ਕੀਤਾ ਗਿਆ ਹੈ, ਇਹ ਬਹੁਤ ਵਧੀਆ ਹੈ। ਦੂਜੇ ਪਾਸੇ ਬੱਚਿਆਂ ਦੇ ਮਾਪਿਆਂ ਨੇ ਵੀ ਇਸ ਐਕਟ ਦੀ ਸ਼ਲਾਘਾ ਕੀਤੀ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ 2 ਜੀ।
ਕਿੰਨੀ ਉਮਰ ਆ ਤੁਹਾਡੀ?
17 ਸਾਲ।
ਕੀ ਤੁਹਾਨੂੰ ਪਤਾ ਵੀ ਕਾਨੂੰਨ ਜਿਹੜਾ ਹੈਗਾ ਅੱਜ ਤੋਂ ਲਾਗੂ ਹੋਇਆ 1 ਅਗਸਤ ਤੋਂ, ਕੀ ਹੋਇਆ ਲਾਗੂ ਅੱਜ?
ਵੀ 18 ਤੋਂ ਘੱਟ ਜਾਂ ਫਿਰ ਜਿਹੜੇ ਜਿਹਨੇ License ਨਹੀਂ ਹੈਗਾ, ਉਹਨਾਂ ਤੋਂ ਵੀ ਗੀਅਰ ਵਾਲੇ ਮੋਟਰਸਾਈਕਲ 'ਤੇ ਜਾਂ ਫਿਰ ਆਉਂਦੇ ਨੇ Two Wheeler 'ਤੇ, ਉਹ 'ਤੇ Challan ਹੋਊ ਜਾਂ ਫਿਰ ਸਜ਼ਾ ਹੋਊਗੀ Parents ਨੂੰ।
ਫਿਰ ਵੀ ਤੁਸੀਂ ਮੋਟਰਸਾਈਕਲ ਲਿਆਏ ਹੋ, ਕੀ ਕਾਰਨ ਆ?
ਫਿਰ ਬੱਸ ਖੜ੍ਹਦੀ ਨਹੀਂ, ਹੁਣ ਆਉਣਾ ਪੈਂਦਾ।
ਕਿੱਥੇ?
ਕਿਹੜਾ ਪਿੰਡ ਆ ਤੁਹਾਡਾ?
ਕਮਰੌਦੀ।
ਕਮਰੋਤ।
ਘਬਰਾਉਂਦਾ ਬੱਸ ਖੜ੍ਹਦੀ ਨਹੀਂ ਤਾਂ ਕਰਕੇ ਲਿਆਏ ਹੋ?
ਨਾ ਜੀ।
ਕਿੰਨੇ ਕਿਲੋਮੀਟਰ ਪੈਂਦਾ ਤੁਹਾਨੂੰ?
10 ਕਿਲੋਮੀਟਰ ਤਾਂ ਹੋਣਾ ਹੀ।
ਡੇਲੀ ਇਸ 'ਤੇ ਹੀ ਆਉਂਦੇ ਹੋ ਮੋਟਰਸਾਈਕਲ 'ਤੇ?
ਡੇਲੀ ਤਾਂ ਨਹੀਂ, ਕਦੇ ਕਦੇ ਜਾਂਦੇ।
ਅੱਛਾ, ਕਦੇ ਕਦੇ ਆਉਂਦੇ ਹੋ।
ਹਾਂ।
ਤੇ ਫਿਰ ਅੱਗੇ ਤੋਂ ਹੁਣ ਤੁਸੀਂ ਇਹ ਮੋਟਰਸਾਈਕਲ ਤੇ ਆਉਂਗੇ?
ਨਾ ਹੀ, ਹੁਣ ਦੇਖੋ ਜਾਂ ਤਾਂ Parents ਛੱਡ ਜਿਆ ਕਰਨਗੇ।
ਅੱਛਾ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਜੁਰਮਾਨਾ ਵੀ ਹੋ ਸਕਦਾ ਤੇ ਕੈਦ ਦਾ ਵੀ ਪ੍ਰਵਿਧਾਨ ਹੈਗਾ ਇਸ ਦੇ ਵਿੱਚ ਐਕਟ 'ਤੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹੁਣ ਤਾਂ ਜੀ ਜਸ ਲਾਗੂ ਹੋ ਗਿਆ, ਹੁਣ ਤਾਂ ਆਉਣਾ ਹੀ ਪਿਆ ਕਰੂਗਾ ਫਿਰ ਬੱਸ ਜਾਂ ਫਿਰ Parents. ਪਹਿਲਾਂ ਤਾਂ ਹੈ ਨਹੀਂ ਸੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ 2 'ਚ ਪੜ੍ਹਦਾ ਜੀ, 17 ਸਾਲ ਦੀ ਉਮਰ ਹੈ।
ਕਿੰਨੀ ਉਮਰ ਆ? 15 ਸਾਲ?
17 ਸਾਲ।
17 ਸਾਲ। ਕੀ ਤੁਹਾਨੂੰ ਪਤਾ ਵੀ ਜਿਹੜਾ ਹੈਗਾ ਅੱਜ ਕਾਨੂੰਨ ਲਾਗੂ ਹੋ ਗਿਆ, ਪਤਾ ਤੁਹਾਨੂੰ? ਹੈ ਜੀ? ਕੁਛ ਨਹੀਂ ਪਤਾ?
ਹੂੰ।
ਕੀ School 'ਚ ਵੀ ਨਹੀਂ ਦੱਸਿਆ ਹੈਗਾ ਪ੍ਰਿੰਸੀਪਲ ਜਾਂ ਹੋਰ ਕਿਸੇ ਨੇ ਵੀ ਅੱਜ?
ਹਾਂ, ਪ੍ਰਿੰਸੀਪਲ।
ਹੈ ਦੱਸਿਆ? ਫਿਰ ਤੁਸੀਂ
ਕੀ ਦੱਸਿਆ ਸੀਗਾ? ਇੱਧਰ ਦੇਖਿਓ, ਕੀ ਦੱਸਿਆ ਸੀਗਾ, ਦੱਸ ਦਿਓ।
ਦੱਸਿਆ ਜੀ।
ਕੀ ਕੀ ਦੱਸਿਆ?
ਨਹੀਂ, ਪਤਾ ਤਾਂ ਲੱਗੇ ਤੁਸੀਂ ਪੜ੍ਹਦੇ ਹੋ, ਤੁਹਾਨੂੰ ਕੀ ਦੱਸਿਆ ਸੀਗਾ School 'ਚ?
ਨਹੀਂ, ਕੋਈ ਨਹੀਂ, ਇਹ 'ਚ ਕੀ ਆ, ਤੁਸੀਂ ਦੱਸ ਦਿਓ ਕਿ ਸਾਨੂੰ
ਪੱਲੇ।
ਤੁਸੀਂ ਦੱਸੋ ਕੀ ਦੱਸਿਆ ਹੈ ਕਿ ਤਿੰਨ ਤਿੰਨ ਵੀ ਤੁਸੀਂ ਚੜ੍ਹੇ ਫਿਰਦੇ ਹੋ, ਤੁਹਾਨੂੰ ਪਤਾ ਵੀ ਜਿਹੜਾ ਹੈਗਾ ਹਾਦਸੇ ਵੀ ਇਸੇ ਕਰਕੇ ਹੁੰਦੇ ਨੇ।
ਪੱਲੇ। ਹਾਂ।
ਕਿਹੜੇ ਕਿੱਥੋਂ ਆਨੇ ਤੁਸੀਂ?
ਅਸੀਂ ਬੌੜਾ ਕਲਾਂ ਤੋਂ
ਬੌੜਾ ਤੋਂ। ਕਿੰਨੇ ਕਿਲੋਮੀਟਰ ਆ?
ਆਏ, 4 ਕਿਲੋਮੀਟਰ।
4।
ਠੀਕ ਹੈ ਜੀ, ਬੱਚਿਆਂ ਵਾਸਤੇ ਤਾਂ ਠੀਕ ਹੈ ਜੀ ਇਹ।
ਹੂੰ
ਬੱਚਿਆਂ ਵਾਸਤੇ ਠੀਕ ਹੈ, ਕਿਉਂ ਬੱਚਾ ਜਿਹੜਾ ਐਕਸੀਡੈਂਟ ਬਹੁਤ ਹੋ ਰਹੇ ਨੇ।
ਹੂੰ ਹੂੰ
ਹੁਣ ਆਪਾਂ ਛੋਟੇ ਬੱਚਿਆਂ ਨੂੰ ਦੇਈ ਜਾਵਾਂਗੇ, ਦੇਖੋ ਨਾਲੇ ਆਪ ਮਰਨਗੇ, ਦੂਜੇ ਨੂੰ ਮਾਰਦੇ ਨੇ, ਹੈ ਨਾ।
ਹੂੰ ਹੂੰ
ਇਹ ਠੀਕ ਹੈ ਵੈਸੇ।
ਕਿਉਂਕਿ ਉਹਨਾਂ ਨੂੰ ਚਲਾਉਣ ਦਾ ਵੀ ਪਤਾ ਨਹੀਂ ਹੁੰਦਾ ਕਿ।
ਉਹੀ ਹੈ ਜੀ, ਗੱਲ ਤਾਂ ਇਹ ਹੈ, ਬੱਚਾ ਛੋਟਾ ਜੀ, ਉਹਨਾਂ ਨੂੰ ਕੀ ਪਤਾ ਜੀ, ਜਿੱਦ ਕਰਦੇ ਨੇ, ਮਾਪਿਆਂ ਨੂੰ ਲੈ ਕੇ ਦੇਣਾ ਪੈਂਦਾ ਇੱਕ ਬਸ।
ਤੁਸੀਂ ਤਾਂ ਛੱਡਣ ਆਏ ਹੋ, ਜਿਹੜਾ ਕਾਫੀ ਬੱਚੇ ਨੇ ਇੱਥੇ ਮੋਟਰਸਾਈਕਲ ਖੜਾ ਕਰਕੇ ਅੰਦਰ ਚਲੇ ਗਏ ਤੇ ਉਹ Parents ਨੂੰ ਤਾਂ ਪਤਾ ਹੋਊਗਾ ਵੀ ਸਾਡਾ ਬੱਚਾ।
ਹਾਂਜੀ, ਪਤਾ ਜੀ, ਉਹਨੂੰ ਘਰੋਂ ਹੀ ਲੈ ਕੇ ਆ ਰਹੇ ਨੇ ਜੀ ਉਹ।
ਹੂੰ
ਗੱਲ ਇਹ ਹੈ ਜੀ, ਫਿਰ ਮਾਂ ਬਾਪ ਕੀ ਕਰਨ, ਜਿੱਦ ਮੂਹਰੇ ਝੁਕਣਾ ਪੈਂਦਾ, ਜਵਾਕ ਜਿੱਦ ਕਰਦੇ ਨੇ।
ਹੂੰ ਹੂੰ ਹੂੰ
ਇਹ ਨੇ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ Parents ਨੂੰ, ਜਿਵੇਂ ਤੁਸੀਂ ਛੱਡਣ ਆਪ ਆਏ ਹੋ ਆਪਣੇ ਬੱਚੇ ਨੂੰ?
ਮੈਂ ਤਾਂ ਜੀ ਇਹੀ ਕਹਿੰਦਾ ਜੀ, ਬੱਚੇ ਨੂੰ ਆਪ ਛੱਡ ਕੇ ਜਾਓ ਜੀ।
ਹੂੰ
ਠੀਕ ਹੈ ਨਾ ਜੀ, ਨਾਲ ਤੁਸੀਂ ਆਪ ਬੱਚੇ ਨੂੰ ਸਹੀ ਤਰੀਕੇ ਨਾਲ ਛੱਡ ਸਕਦੇ ਹੋ।
ਹੂੰ
ਇਹ ਸੜਕੀ ਹਾਦਸਿਆਂ 'ਚ ਵੀ ਇਹਦੇ ਨਾਲ ਫਰਕ ਪਊਗਾ ਇਸ ਚੀਜ਼ ਨਾਲ?
ਹੈਂ ਜੀ, ਬਹੁਤ ਫਰਕ ਪੈਣਾ ਜੀ।
ਸੜਕ ਹਾਦਸਿਆਂ 'ਚ ਵੀ ਫਰਕ ਪਊ?
ਹੂੰ
ਵਧੀਆ ਜੀ, ਬਹੁਤ ਵਧੀਆ। ਇਹ ਬੱਚਿਆਂ ਨੂੰ ਦੇਣਾ ਨਹੀਂ ਚਾਹੀਦਾ ਬਾਈਕ ਕਿਸੇ ਨੂੰ ਵੀ ਜਾਂ ਕੋਈ ਵੀ ਵਹੀਕਲ ਦੇਣਾ ਨਹੀਂ ਚਾਹੀਦਾ 18 ਸਾਲ ਤੋਂ ਪਹਿਲਾਂ ਬੱਚਿਆਂ ਨੂੰ।
ਹੂੰ
ਉਹਦੇ ਵਿੱਚ ਆਪਣਾ ਵੀ ਨੁਕਸਾਨ ਹੈ ਅਤੇ ਬੱਚੇ ਦਾ ਵੀ ਨੁਕਸਾਨ ਹੈ।
ਹੂੰ
ਤੇ ਇੱਥੇ ਜੁਰਮਾਨਾ ਵੀ ਆ, ਸਜ਼ਾ ਦਾ ਵੀ ਪ੍ਰਾਵਧਾਨ ਆ, ਕਿਵੇਂ ਦੇਖਦੇ ਹੋ ਇਸ ਕਾਨੂੰਨ ਨੂੰ?
ਠੀਕ ਹੈ ਜੀ, ਤਾਂ ਹੀ ਫਿਰ ਸੁਝਾਅ ਹੋਊਗਾ, ਤਾਂ ਹੀ ਲੋਕ ਆਪਣੇ ਬੱਚਿਆਂ ਨੂੰ।
ਤੁਸੀਂ ਵੀ ਦੇਖਿਆ ਹੋਣਾ ਜਿਹੜਾ ਹੈਗਾ ਅਜੇ ਵੀ ਜਾਗਰੂਕ ਨਹੀਂ ਹੈਗੇ Parents, ਉਹਨਾਂ ਨੇ ਆਪਣੇ ਬੱਚਿਆਂ ਨੂੰ ਅੱਜ ਵੀ School ਵਿੱਚ ਮੋਟਰਸਾਈਕਲ ਦੇ ਕੇ ਭੇਜਿਆ ਵਾ।
ਅੱਛਾ ਜੀ, ਇਹ ਗਲਤ ਹੈ ਜੀ। ਵੈਸੇ ਜਦੋਂ ਕਾਨੂੰਨ ਲਾਗੂ ਹੋਇਆ ਤਾਂ ਉਹ 'ਤੇ ਗੌਰ ਤਾਂ ਕਰਨੀ ਚਾਹੀਦੀ ਹੈ।
ਹੂੰ ਕੀ ਲੱਗਦਾ ਸੜਕ ਹਾਦਸੇ ਵੀ ਇਸੇ ਕਾਰਨ ਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਤਾਂ ਹੁੰਦਾ ਨਹੀਂ ਵੀ ਕਿਸ ਤਰ੍ਹਾਂ ਚਲਾਉਣਾ ਉਹਨਾਂ ਨੂੰ।
ਹਾਂਜੀ। ਹਾਂਜੀ, ਜ਼ਰੂਰ ਜੀ, ਇਹੀ ਕਾਰਨ ਹੁੰਦੇ ਨੇ ਸੜਕ ਹਾਦਸੇ ਜ਼ਿਆਦਾਤਰ ਦੇਖਦੇ ਹਾਂ ਆਪਾਂ।
ਹੂੰ
ਇਹ ਬਹੁਤ ਵਧੀਆ ਗੱਲ ਹੈ ਜੀ, ਸਰਕਾਰ ਨੇ ਜਿਹੜਾ ਇਹ ਉਹ ਕੀਤਾ ਜੀ, ਅਤੇ ਬੱਚਿਆਂ ਵਾਸਤੇ ਵੀ ਅਤੇ ਮਾਂ ਬਾਪ ਨੂੰ ਵੀ ਆਪਣੇ ਸੋਚਣਾ ਚਾਹੀਦਾ ਵੀ ਇਹ ਕਾਨੂੰਨ ਦਾ ਆਪਾਂ ਉਹ ਕਰੀਏ, ਉਲੰਘਣਾ ਨਾ ਕਰੀਏ ਅਤੇ ਬੱਚਿਆਂ ਨੂੰ ਆਪ ਸਮਝਾਈਏ ਅਤੇ ਆਪ ਕਾਨੂੰਨ ਦਾ ਸਾਥ ਦਈਏ ਭਾਈ।
ਹੂੰ ਹੂੰ ਤੁਸੀਂ ਤਾਂ ਬੱਚਿਆਂ ਨੂੰ ਛੱਡਣ ਆ ਗਏ, ਅਜੇ ਕਈ ਬੱਚੇ ਨੇ ਜਿਹੜੇ ਅਜੇ ਵੀ ਮੋਟਰਸਾਈਕਲਾਂ ਤੇ।
ਹਾਂਜੀ ਹਾਂਜੀ, ਮੈਂ ਦੇਖ ਰਿਹਾ ਜੀ, ਹਾਲੇ ਵੀ ਯਾਨੀ ਕਿ ਬੱਚੇ ਆਪ ਲੈ ਕੇ ਆਏ ਵਾਹੀਕਲ ਆਪਣੇ, ਅਤੇ ਇਹ ਮਾਂ ਬਾਪ ਨੂੰ ਖੁਦ ਚਾਹੀਦਾ ਜੀ।
ਹੂੰ
ਮੈਂ ਵੀ ਆਪਣੇ ਬੱਚਿਆਂ ਨੂੰ ਆਪ ਹੁਣ ਛੱਡਣ ਆਏ ਜੀ।
ਹੂੰ
ਇਹ ਆਪਾਂ ਨੂੰ ਖੁਦ ਦੇਖਣਾ ਚਾਹੀਦਾ ਨਾ।
ਨਹੀਂ, ਫਿਰ ਤਿੰਨ ਤਿੰਨ ਬੈਠਦੇ ਨੇ ਤੇ
ਹਾਂਜੀ ਹਾਂਜੀ।
ਸੜਕ ਹਾਦਸੇ ਵੀ ਇਸੇ ਕਾਰਨ ਹੁੰਦੇ।
ਹਾਂਜੀ।
ਤੁਸੀਂ ਕੀ Parents ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਸਰ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਕਾਨੂੰਨ ਦਾ ਸਾਥ ਦਿਓ, ਬੱਚਿਆਂ ਨੂੰ ਆਪਾਂ ਸਮਝਾਈਏ ਜਾਂ ਕਰੀਏ, ਆਪ ਛੱਡ ਛੱਡ ਕੇ ਜਾਓ ਬੱਚਿਆਂ ਨੂੰ। ਹੁਣ ਬੱਚੇ ਮੋਟਰਸਾਈਕਲਾਂ 'ਤੇ ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਬੈਠ ਕੇ ਹੁੱਲੜਬਾਜ਼ੀ ਕਰਦੇ ਨੇ ਜੀ, ਛੋਟੇ ਛੋਟੇ ਬੱਚੇ ਨੇ।
ਤੇ ਸੜਕ ਹਾਦਸੇ ਵੀ ਇਸੇ ਕਾਰਨ।
ਹਾਂਜੀ।
ਬਹੁਤ ਵਧੀਆ ਜੀ, ਐਕਸੀਡੈਂਟ ਘਟਣਗੇ ਜੀ ਬਹੁਤ ਜ਼ਿਆਦਾ ਜੀ।
ਹੂੰ
ਅਤੇ ਊਂ ਵੀ ਚਲੋ ਬੱਚੇ ਜਦੋਂ Minor ਹੋ ਜਾਂਦੇ ਨੇ, ਵੱਡੇ ਵੱਡੇ ਹੋ ਜਾਂਦੇ, ਫੇਰ ਹੀ ਸਿੱਖਣਾ ਚਾਹੀਦਾ ਵਹੀਕਲ ਚਲਾਉਣਾ।
ਹੂੰ
ਅਤੇ ਫਾਇਦੇ ਹੀ ਨੇ, ਨੁਕਸਾਨ ਤਾਂ ਕੋਈ ਹੈ ਨਹੀਂ ਕਾਨੂੰਨ ਦਾ ਜੀ। ਜੇ ਲਾਗੂ ਕੀਤਾ ਤਾਂ ਕੋਈ ਚੰਗੇ ਵਾਸਤੇ ਕੀਤਾ ਜੀ ਸਰਕਾਰ ਨੇ।
ਹੂੰ ਹੂੰ।
ਬਹੁਤ ਵਧੀਆ।
ਇਹ 'ਚ ਜਿਹੜਾ ਜੁਰਮਾਨਾ ਤੇ ਸਜ਼ੇ ਦੇ ਵੀ ਰੱਖੇ ਆ ਜਿਹੜੇ ਹੈਗੇ।
ਜੁਰਮਾਨਾ ਤਾਂ ਐ ਜੀ, ਜੁਰਮਾਨਾ ਰੱਖਣ ਨਾਲ Parents ਦੀ ਆਪਣੀ ਜ਼ਿੰਮੇਵਾਰੀ ਫਿਰ ਆਪੇ ਸਮਝਣਗੇ ਜੀ। ਹੁਣ ਪਹਿਲਾਂ ਤਾਂ ਨਹੀਂ ਸਮਝਦੇ ਸੀ ਇੰਨੀ, ਹੁਣ ਜੁਰਮਾਨਾ ਡਰਦੇ ਕਰਨਗੇ ਜੀ ਕੰਮ ਇਹ।
ਇਹ ਸਜ਼ਾ ਦਾ ਵੀ ਪ੍ਰਾਵਧਾਨ ਆ, ਤੁਹਾਨੂੰ ਲੱਗਦਾ ਕਿ ਇਹ ਜਾਣੀ ਕਿ ਇੱਕ ਤਰ੍ਹਾਂ ਦਾ ਵਧੀਆ ਆ?
ਹੈ ਤਾਂ ਵਧੀਆ ਹੀ ਸਾਰਾ, ਜੇ ਸਰਕਾਰ ਨੇ ਬਣਾਇਆ ਤਾਂ ਵਧੀਆ ਹੀ ਜੀ, ਮਾੜਾ ਤਾਂ ਕੁਝ ਨਹੀਂ ਹੁੰਦਾ।
ਦੇਖੋ, ਸਾਡੇ ਪ੍ਰੇਅਰ ਦੇ ਵਿੱਚ ਪ੍ਰਿੰਸੀਪਲ ਸਰ ਨੇ ਅਨਾਉਂਸ ਕਰ ਦਿੱਤਾ ਸੀ, ਬੱਚਿਆਂ ਨੂੰ ਅਸੀਂ ਅਵੇਅਰ ਕਰ ਦਿੱਤਾ ਇਹਦੇ ਬਾਰੇ ਅਤੇ ਕਲਾਸਿਸ 'ਚ ਵੀ ਅਸੀਂ ਸਾਰੇ ਟੀਚਰਸ ਨੇ ਕਹਿ ਦਿੱਤਾ ਹੈ ਨਾ। ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਗੇਟ 'ਤੇ ਵੀ ਅਸੀਂ ਡਿਊਟੀ ਦਿੰਦੇ ਹਾਂ, ਇੱਕ ਟੀਚਰ ਵੀ ਡਿਊਟੀ ਦਿੰਦਾ ਅਤੇ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸ ਦੀ ਪੂਰੀ ਪਾਲਣਾ ਕੀਤੀ ਜਾਵੇ। ਬਾਕੀ ਇਹ ਹੈ ਕਿ ਕਈ ਬੱਚਿਆਂ ਨੂੰ ਪ੍ਰੈਕਟੀਕਲ ਪ੍ਰੋਬਲਮਸ ਵੀ ਆ ਰਹੀਆਂ ਨੇ, ਕਿਉਂਕਿ ਬੱਚੇ ਵੱਡੇ ਨੇ ਸਾਡੇ, ਪਿੰਡਾਂ ਤੋਂ ਆਉਂਦੇ ਨੇ, ਕਈ ਵਾਰ ਬੱਸ ਟਾਈਮਿੰਗਸ ਨਹੀਂ ਹੈਗੀਆਂ, ਤਾਂ ਇਸ ਕਰਕੇ ਥੋੜ੍ਹੀ ਜਿਹੀ ਬੱਚਿਆਂ ਨੂੰ ਪ੍ਰੋਬਲਮ। ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਵੇ ਆਊਟ ਲੱਭੋ ਅਤੇ ਇਸ ਦੀ 100% ਪਾਲਣਾ ਅੱਜ ਤੋਂ ਕੀਤੀ ਜਾਵੇ, ਕਿਉਂਕਿ 1 ਤਰੀਕ ਤੋਂ ਸੀਗਾ ਨਾ।
ਜਿਵੇਂ ਕਾਫੀ ਬੱਚੇ ਅੱਜ ਵੀ ਮੋਟਰਸਾਈਕਲ ਤੇ ਆਏ ਨੇ ਬਾਹਰ ਖੜੇ ਕਰਕੇ।
ਉਹ ਫਿਰ ਉਹਨਾਂ ਦੀ ਹਾਲੇ ਪ੍ਰੈਕਟੀਕਲ ਪ੍ਰੋਬਲਮਸ ਨੇ ਨਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹੁਣ ਤੱਕ ਉਹ ਆ ਰਹੇ ਸੀ। ਅਸੀਂ ਤਾਂ ਰੋਕਦੇ ਹੀ ਹਾਂ ਕਿ ਡਰਾਈਵਿੰਗ License ਜਿਨ੍ਹਾਂ ਕੋਲ ਨਹੀਂ ਹੈ ਉਹ ਬੱਚੇ ਨਹੀਂ ਆਉਣਗੇ, ਲੇਕਿਨ ਪਰ ਫਿਰ ਵੀ ਬੱਚੇ ਆ ਰਹੇ ਨੇ ਕਿਉਂਕਿ ਉਹਨਾਂ ਦੇ ਕੁਝ ਪ੍ਰੈਕਟੀਕਲ ਪ੍ਰੋਬਲਮਸ ਨੇ। ਪਿੰਡਾਂ ਤੋਂ ਜਦੋਂ ਆਉਂਦੇ ਨੇ, ਕਈ ਵਾਰ ਬੱਸ ਦੇ ਟਾਈਮਿੰਗਸ ਪ੍ਰੋਪਰ ਉਸ ਨਹੀਂ School ਟਾਈਮਿੰਗਸ ਨਾਲ ਕੋਇਨਸਾਈਡ ਕਰਦੇ, ਬੱਚੇ ਨਹੀਂ ਪਹੁੰਚ ਪਾਉਂਦੇ, ਤਾਂ ਬੱਚਿਆਂ ਦੇ Parents ਦਿੰਦੇ ਨੇ ਉਹਨਾਂ ਨੂੰ, ਤਾਂ ਫਿਰ ਉਹ ਆ ਜਾਂਦੇ ਨੇ। ਅਸੀਂ Parents ਨੂੰ ਵੀ ਅਵੇਅਰ ਕੀਤਾ। ਅਸੀਂ ਆਪਣੀਆਂ ਕਲਾਸਿਸ 'ਚ ਕਿਹਾ, ਜਿਵੇਂ ਸਾਡੇ ਕੋਲ ਗਰੁੱਪਸ ਬਣੇ ਹੋਏ ਨੇ, WhatsApp groups ਬਣੇ ਹੋਏ ਨੇ, ਅਸੀਂ ਉਹਨਾਂ 'ਚ ਵੀ ਪ੍ਰਿੰਸੀਪਲ, ਮਤਲਬ ਸਾਰੇ ਕਲਾਸ ਇੰਚਾਰਜਸ ਨੇ ਆਪਣੇ ਆਪਣੇ ਗਰੁੱਪਸ ਦੇ ਵਿੱਚ ਵੀ ਪਾਇਆ ਤਾਂ ਕਿ ਉਹਨਾਂ ਦੇ Parents ਨੂੰ ਵੀ ਪਤਾ ਲੱਗ ਜਾਏ, ਕਿਉਂਕਿ Parents ਨੂੰ ਵੀ ਅਵੇਅਰਨੈਸ ਹੋਣੀ ਜ਼ਰੂਰੀ ਹੈ ਨਾ। ਦਿੰਦੇ ਤਾਂ Parents ਹੀ ਹੈ, ਹੈ ਨਾ? ਜੇ ਉਹ ਨਹੀਂ ਅਲਾਓ ਕਰਨਗੇ ਤਾਂ ਬੱਚੇ ਨਹੀਂ ਆਉਣਗੇ।
ਟੋਟਲ ਕਿੰਨੇ ਸਟੂਡੈਂਟ ਨੇ ਜੀ?
School ਦੇ ਵਿੱਚ ਸਾਡੇ 600 to 700 ਦੇ ਵਿੱਚ ਵੇਰੀ ਕਰਦੀ ਸਾਡੀ ਸਟਰੈਂਥ। ਐਗਜ਼ੈਕਟ ਅਮਾਊਂਟ ਮੈਨੂੰ ਨਹੀਂ ਪਤਾ, ਉਹ ਸਾਡਾ ਲਿਖਿਆ ਹੋਊਗਾ, ਐਗਜ਼ੈਕਟ ਨੰਬਰ ਨਹੀਂ ਪਤਾ।
ਕੀ ਲੱਗਦਾ ਜਿਹੜਾ ਐਕਟ ਨਾਲ ਕਾਫੀ ਜਿਹੜੇ ਸੜਕ ਹਾਦਸੇ ਜਿਹੜੇ ਹੈਗੇ ਵਾਪਰਦੇ ਨੇ ਜਾਨਾਂ ਵੀ?
ਨੈਚੁਰਲੀ ਹਾਂਜੀ ਹੋਣਗੇ, ਕੰਟਰੋਲ 'ਚ ਆਉਣਗੇ, ਇਸ ਗੱਲ 'ਚ ਕੋਈ ਦੂਸਰੀ ਰਾਏ ਨਹੀਂ ਹੈ, ਹੈ ਨਾ? 100% ਆਉਣਗੇ, ਕਿਉਂਕਿ ਬੱਚੇ ਇਸ ਉਮਰ ਦੇ ਵਿੱਚ ਥੋੜ੍ਹੇ ਘੱਟ ਸਮਝਦਾਰ ਹੁੰਦੇ ਨੇ, ਜ਼ਿਆਦਾ ਜੋਸ਼ੀਲੇ ਹੁੰਦੇ ਨੇ, ਤਾਂ ਉਹ ਫਾਸਟ ਤਾਂ ਚੱਲਦੇ ਹੀ ਚੱਲਦੇ ਨੇ, ਹੈ ਨਾ। ਹਾਂ,
ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਹੁਣ ਵੀ ਜਿਹੜੇ ਲੈ ਕੇ?
ਇਹ ਜੁਰਮਾਨਾ ਵੀ ਜਿਹੜਾ ਹੈਗਾ ਕਾਫੀ ਹੈ ਤੇ ਸਜ਼ਾ ਵੀ ਹੈ ਇਸ ਵਿੱਚ।
ਦੇਖੋ, ਇਹ ਗੱਲ ਹੈ ਵੀ ਜੇ ਆਪਾਂ ਕੋਈ ਵੀ ਚੀਜ਼ ਇੰਪਲੀਮੈਂਟ ਕਰਨੀ ਹੈ ਤਾਂ ਕੋਈ ਵੀ ਰੂਲ ਆਪਾਂ ਨਵਾਂ ਇੰਪਲੀਮੈਂਟ ਕਰਦੇ ਹਾਂ ਤਾਂ ਉਸ ਲਈ ਸਟ੍ਰਿਕਟਨੈਸ ਹੋਊਗੀ ਤਾਂ ਲੋਕ ਉਸ ਦੀ ਪਾਲਣਾ ਕਰਨਗੇ, ਨਹੀਂ ਤਾਂ ਫਿਰ ਆਪਾਂ ਦੇਖਦੇ ਹਾਂ ਕਿ ਜ਼ਿਆਦਾ ਲੋਕ ਪਾਲਣਾ ਨਹੀਂ ਕਰਦੇ ਨੇ ਤਾਂ ਉਲੰਘਣਾ ਕੀਤੀ ਹੋਈ ਜਾਂਦੀ ਹੈ, ਹੈ ਨਾ? ਇਸ ਕਰਕੇ ਇੱਕ ਵਾਰ ਤਾਂ ਸਟ੍ਰਿਕਟਨੈਸ ਹੋਊਗੀ ਹੋਈ।
ਤੁਸੀਂ ਕੀ ਹੁਣ ਮੈਸੇਜ ਕਨਵੇ ਕਰਨਾ ਜਿਹੜੇ ਹਜੇ ਵੀ ਜਾਣੀ ਕਿ ਤਰ੍ਹਾਂ ਦੀ ਉਲੰਘਣਾ ਕਰ ਰਹੇ?
ਨਹੀਂ, ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਐਕਟ ਬਣਿਆ ਹੈ, ਹੈ ਨਾ, ਬੱਚੇ ਜਦੋਂ ਨਹੀਂ ਅਲਾਊਡ ਹੈਗੇ ਕਿ ਤੁਹਾਡੇ ਕੋਲ ਡਰਾਈਵਿੰਗ License ਨਹੀਂ ਹੈ, ਤਾਂ ਉਹਨਾਂ ਬੱਚਿਆਂ ਨੂੰ, Parents ਨੂੰ ਵੀ ਇਹ ਰਿਕੁਐਸਟ ਹੈ, ਕਿਉਂਕਿ ਸਭ ਤੋਂ ਪਹਿਲਾਂ ਤਾਂ Parents ਦੇ ਸਾਥ ਦੀ ਜ਼ਰੂਰਤ ਹੈ। ਜੇ Parents ਉਹਨਾਂ ਨੂੰ ਵਹੀਕਲਸ ਨਹੀਂ ਦੇਣਗੇ ਤਾਂ ਨੈਚੁਰਲੀ ਹੈ ਕਿ ਬੱਚੇ ਨਹੀਂ ਆਉਣਗੇ। ਅਤੇ ਅਸੀਂ Parents ਤੱਕ ਵੀ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਪ੍ਰਿੰਸੀਪਲ ਸਾਹਿਬ ਨੇ ਪ੍ਰੇਅਰ ਦੇ ਵਿੱਚ ਵੀ ਬੱਚਿਆਂ ਨੂੰ ਅਨਾਉਂਸ ਕੀਤਾ। ਅਸੀਂ ਬੀਇੰਗ ਕਲਾਸ ਇੰਚਾਰਜਸ ਸਾਰਿਆਂ ਨੇ ਆਪਣੇ ਕਲਾਸ ਵਿੱਚ ਵੀ ਬੱਚਿਆਂ ਨੂੰ ਅਨਾਉਂਸ ਵੀ ਕੀਤਾ ਅਤੇ ਅਸੀਂ WhatsApp ਜਿਹੜੇ ਗਰੁੱਪਸ ਪਾਏ ਹੋਏ ਨੇ, ਅਸੀਂ Parents ਨੂੰ ਵੀ ਸੁਨੇਹਾ ਦਿੱਤਾ ਅਤੇ ਬੱਚਿਆਂ ਨੂੰ ਵੀ ਕਿਹਾ। ਨੈਚੁਰਲੀ ਬੱਚੇ ਜਿਹੜੇ ਸ਼ੌਕੀਨ ਨੇ, ਉਹ ਤਾਂ Parents ਨੂੰ ਜਾ ਕੇ ਨਹੀਂ ਕਹਿਣਗੇ, ਪਰ ਅਸੀਂ WhatsApp ਦੇ ਵਿੱਚ ਬੱਚਿਆਂ ਨੂੰ, Parents ਨੂੰ ਮੈਸੇਜ ਪਾਇਆ। ਜਿਵੇਂ ਹੁਣ ਸਾਡੇ ਜੁਲਾਈ ਐਗਜ਼ਾਮਸ ਹੋਏ ਨੇ, PTM ਜਦੋਂ ਹੋਊਗੀ, ਅਸੀਂ ਇਸ ਚੀਜ਼ ਲਈ ਵੀ Parents ਨੂੰ ਨਾਲ ਪਰਸਨਲੀ ਵੀ ਕਹਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।